ਖਜ਼ਾਨੇ ਦੀ। ਤੁਸੀਂ ਖਜ਼ਾਨਚੀ ਹੋ ਗੁਰੂ ਨਾਨਕ ਦੇ ਘਰ ਦੇ। ਉਹ ਫਿਰ ਕੁੰਜੀ ਨਾਲ ਤਾਲਾ ਖੋਲ੍ਹ ਕੇ ਜੋ ਮਰਜ਼ੀ ਤੁਹਾਡੀ ਝੋਲੀ ਪਵਾ ਦਿੰਦੇ ਨੇ। ਇਹਨੂੰ ਬਾਣੀ ਨੇ ਪਤਾ ਕੀ ਕਿਹਾ? ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਵਿੰਦ ਕਾ ਪੂਰਨ ਗੁਣ ਤਾਸ। ਜਨ ਲਫ਼ਜ਼ ਫਾਰਸੀ ਦਾ, ਸੁਹਾਗਣ ਨੂੰ ਆਂਹਦੇ ਨੇ, ਜਿਹਨੇ ਰੱਬ ਨੂੰ ਖਸਮ ਧਾਰ ਲਿਆ। ਸੰਸਕ੍ਰਿਤ ਵਿੱਚ ਜਨ ਮਹਾਂਪੁਰਸ਼ਾਂ ਨੂੰ ਕਿਹਾ ਜਾਂਦਾ ਹੈ। ਮਹਾਂਪੁਰਸ਼ਾਂ ਦੀ, ਸਤਪੁਰਸ਼ਾਂ ਦੀ, ਸ਼ਹੀਦਾਂ ਦੀ ਕੀਰਤੀ ਅਗੰਮੀ ਹੈ, ਉਹਨਾਂ ਦੇ ਬੋਲ ਕਦੇ ਵੀ ਗੁਰੂ ਕੱਟਦਾ ਨਹੀਂ ਹੈ। ਤੇ ਜਦੋਂ ਸ਼ਹੀਦ ਕਿਸੇ ਦੀ ਸਿਫਾਰਸ਼ ਕਰਦੇ ਨੇ, ਗੁੱਝੀ ਛੰਨੀ ਨਾਹੀ ਬਾਤ, ਗੁਰੂ ਨਾਨਕ ਤੁਠਾ ਕੀਨੀ ਦਾਤ। This is not a hidden secret, ਇਹ ਲੁਕੀ ਛਿਪੀ ਗੱਲ ਨਹੀਂ ਹੈ, ਪੱਥਰ ਤੇ ਲਕੀਰ ਹੈ। ਫਿਰ ਗੁਰੂ ਨਾਨਕ ਝੋਲੀਆਂ ਭਰ ਦਿੰਦਾ ਪਦਾਰਥਾਂ ਦੇ ਨਾਲ। ਸਿਫਾਰਸ਼ ਕੰਮ ਕਰਦੀ ਹੈ ਸ਼ਹੀਦਾਂ ਮਹਾਂਪੁਰਸ਼ਾਂ ਦੀ। ਬਾਣੀ ਦੇ ਵਿੱਚ ਤੇ ਇੱਥੋਂ ਤੱਕ ਕਹਿ ਦਿੱਤਾ ਹੈ ਸ਼ਹੀਦਾਂ ਸੰਤਾਂ ਦੀ ਮਹਿਮਾ ਬਾਰੇ, ਪ੍ਰਭ ਕੈ ਰੰਗ ਰਾਚ ਜਨ ਰਹੈ, ਗੁਰ ਕੈ ਬਚਨ ਪਦਾਰਥ ਲਹੈ। ਗੁਰੂ ਪਰਮੇਸ਼ਰ ਦੇ ਗੀਤ ਜਿਨ੍ਹਾਂ ਗਾਏ, ਗੁਰਾਂ ਨੇ ਉਹਨਾਂ ਨੂੰ ਸਭੋ ਖਜ਼ਾਨੇ ਬਖਸ਼ ਦਿੱਤੇ, ਪਦਾਰਥ ਸਭੋ ਦੇ ਦਿੱਤੇ। ਹੋਏ ਦਾਤੇ ਦੁੱਖ ਕਾਟਨ ਹਾਰ, ਜਾ ਕੈ ਸੰਗ ਤਰੈ ਸੰਸਾਰ। ਉਹ ਦਾਤਾਰ ਹੋ ਨਿਬੜੇ, ਉਹ ਦੁੱਖ ਕੱਟਣ ਵਾਲੇ ਬਣ ਗਏ ਔਰ ਜਿਹੜੇ ਉਹਨਾਂ ਦੀ ਸੰਗਤ ਬਹਿ ਗਏ, they all will be emancipated. ਉਹ ਰੋਗਾਂ ਸੋਗਾਂ 84 ਲੱਖ ਜੂਨਾਂ ਤੋਂ ਮੁਕਤ ਹੋ ਗਏ। ਸ਼ਹੀਦਾਂ ਸਤਪੁਰਸ਼ਾਂ ਦੀ ਮਹਿਮਾ ਹੈ। ਪਰ ਇੱਕ ਗੱਲ ਦਾ ਖਿਆਲ ਰੱਖਿਓ, ਗੁਰੂ ਰਾਮਦਾਸ ਪਾਤਸ਼ਾਹ ਅਕਾਲ ਸਰੂਪ ਖਜ਼ਾਨਿਆਂ ਦੇ ਮਾਲਕ ਤੇ ਪਹਿਰੇਦਾਰ ਹੈ ਬਾਬਾ ਦੀਪ ਸਿੰਘ। ਤੇ ਜੇ ਪਹਿਰੇਦਾਰ ਨਾ ਪਟਾਇਆ ਗਿਆ ਤੇ ਮਾਲਕ ਦੇ ਦੀਦਾਰੇ ਨਹੀਂ ਆਉਣੇ। ਤੇ ਪਹਿਰੇਦਾਰ ਨੂੰ ਮਿਲ ਕੇ ਹੀ ਮਾਲਕ ਤੱਕ ਜਾਈਦਾ ਹੈ। ਇਸ ਕਰਕੇ ਸ਼ਹੀਦ ਗੰਜ ਰੌਣਕ ਰਹਿੰਦੀ ਹੈ। ਤੇ ਫਿਰ ਗੁਰੂ ਰਾਮਦਾਸ ਦੇ ਦਰ ਤੇ ਤੇ ਆਪਾਂ ਨੂੰ ਕਾਊਂਟਿੰਗ ਦਾ ਪਤਾ ਹੀ ਹੈ, 2-2 ਲੱਖ ਬੰਦਾ ਰੋਜ਼ ਤਨ ਦੀ ਖੁਰਾਕ ਲੰਗਰ ਛਕ ਜਾਂਦਾ ਤੇ ਮਨ ਦੀ ਖੁਰਾਕ ਕੀਰਤਨ ਸੁਣ ਜਾਂਦਾ ਹਰਿਮੰਦਰ ਸਾਹਿਬ। ਤੋ ਬਾਬਾ ਦੀਪ ਸਿੰਘ ਦੀ ਜਿੰਨੀ ਮਹਿਮਾ ਹੈ, ਉਹਦਾ ਕਾਰਨ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਸੀਸ ਭੇਟ ਕਰਨਾ, ਗੁਰੂ ਦੀ ਖੁਸ਼ੀ ਲੈਣੀ, ਗੁਰੂ ਦੀ ਨਜ਼ਰੇ ਨਿਆਮਤ ਹਾਸਲ ਕਰਨੀ। ਬਾਣੀ 'ਚ ਨਾ ਇੱਕ ਪੰਕਤੀ ਆਉਂਦੀ ਹੈ।